ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਹੀ ਮਾੜਾ ਹੈ। ਜਦੋਂ ਸ਼੍ਰੀ ਰਾਮਚੰਦਰ ਜੀ ਦਾ ਜਨਮ ਹੋਇਆ ਸੀ, ਸਮਾਂ ਉਦੋਂ ਵੀ ਮਾੜਾ ਸੀ। ਰਾਵਣ ਦਾ ਬੋਲਬਾਲਾ ਸੀ ਅਤੇ ਮਾਤਾ ਸੀਤਾ ਜੀ ਨੂੰ ਅਗਨੀ ਪ੍ਰੀਖਿਆ ਦੇਣੀ ਪਈ ਸੀ। ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਅਵਤਾਰ ਧਾਰਿਆ ਸੀ, ਸਮਾਂ ਉਦੋਂ ਵੀ ਮਾੜਾ ਸੀ। ਕੰਸ ਦਾ ਬੋਲਬਾਲਾ ਸੀ, ਮਹਾਭਾਰਤ ਦਾ ਯੁੱਧ ਵੀ ਹੋਇਆ ਸੀ ਅਤੇ ਭਰੀ ਸਭਾ ਵਿੱਚ ਦ੍ਰੋਪਦੀ ਦਾ ਚੀਰ ਹਰਨ ਕੀਤਾ ਗਿਆ ਸੀ। ਸਮਾਂ ਉਦੋਂ ਵੀ ਬਹੁਤ ਹੀ ਮਾੜਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਸਮਾਂ ਉਦੋਂ ਵੀ ਮਾੜਾ ਸੀ। ਬਾਬਰ ਵਰਗੇ ਜਾਬਰ ਪੈਦਾ ਹੋਏ ਅਤੇ ਸਾਰਾ ਜਗਤ ਪਾਪ ਦੀ ਅੱਗ ਵਿੱਚ ਸੜ ਰਿਹਾ ਸੀ। ਸਮਾਂ ਉਦੋਂ ਵੀ ਮਾੜਾ ਸੀ। ਸਮਾਂ ਅੱਜ ਵੀ ਮਾੜਾ ਹੈ। ਲੁੱਟ ਮਾਰ ਹੋ ਰਹੀ ਹੈ, ਚੋਰੀਆਂ ਹੋ ਰਹੀਆਂ ਨੇ, ਖੂਨ ਖਰਾਬਾ ਹੋ ਰਿਹਾ ਹੈ, ਹਰ ਪਾਸੇ ਨਸ਼ਾ ਚੱਲਦਾ ਪਿਆ ਹੈ। ਸਮਾਂ ਅੱਜ ਵੀ ਮਾੜਾ ਹੈ। ਸੋ ਇਸ ਮਾੜੇ ਸਮੇਂ ਵਿੱਚ ਆਪਣੇ ਕਰਮ ਸਿੱਧੇ ਰੱਖੋ, ਅਰਥਾਤ ਪਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਤਾਂ ਕਿ ਮਾੜਾ ਸਮਾਂ ਵੀ ਚੰਗਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।